ਹਾਂ ਵੀ ਮਿੱਤਰੋ ਸੱਜਣੋ, ਅੱਜ ਆਪਾਂ ਆਏ ਆ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਸ਼ਹੀਦ ਭਗਤ ਸਿੰਘ। ਤੁਹਾਨੂੰ ਅੱਜ ਦਿਖਾਉਣੇ ਆ, ਇੱਥੋਂ 3 ਕਿਲੋਮੀਟਰ ਰਹਿ ਗਿਆ, ਕਿੰਨੀ ਸਫਾਈ ਹੈ ਤੇ ਕੀ ਸਿਸਟਮ ਆ ਸਾਰਾ ਕੁਝ। ਬੰਦੇ ਬੰਦੇ ਹੁਣ ਇਹਨਾਂ ਨੇ ਖਤਮ ਕਰਤੇ, ਮਸ਼ੀਨਾਂ ਲੱਗ ਗਈਆਂ। ਜਿਵੇਂ ਇੱਥੇ ਆਪਾਂ ਪਰਚੀ ਕਢਾਉਣੇ ਆ, ਮਤਲਬ ਅੰਦਰ ਪਾਰਕਿੰਗ ਦੀ, ਉਹ ਮਸ਼ੀਨ ਤੇ ਨਿਕਲਣੀ ਆ ਤੇ 10 ਮਿੰਟ ਫ੍ਰੀ ਨੇ, ਉਸ ਤੋਂ ਬਾਅਦ ਐਕਸਟਰਾ ਚਾਰਜ ਲੱਗਦਾ ਇਹਨਾਂ ਦਾ। ਆਜੋ, ਮੇਰੇ ਨਾਲ ਬਣੇ ਰਹੋ। ਤੁਸੀਂ ਇਹ ਦੇਖੋ ਵੀ 3 ਕਿਲੋਮੀਟਰ ਲਗਭਗ ਇੱਥੋਂ ਹੈਗਾ ਗਾ ਏਅਰਪੋਰਟ ਤੇ ਇਹਦੀ ਸਫਾਈ ਦੇਖੋ ਕਿੰਨੀ ਉਰੇ। ਤੇ 80 ਫੁੱਟ ਚੌੜੇ ਰੋਡ ਨੇ, 6 ਲਾਈਨ, ਤੇ ਸਾਈਡਾਂ ਦੇ ਨੇੜੇ ਤੇੜੇ ਪਿੰਡ ਨੇ ਇਹਨਾਂ ਦੇ, ਸਾਰੇ ਬ੍ਰਿਜ ਬਣੇ ਹੋਏ ਨੇਗੇ ਵੀ ਕਿਸੇ ਵੀਆਈਪੀ ਨੂੰ ਜਾਂ ਕੋਈ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਪਾਣੀ ਪੂਣੀ ਜੇ ਆ ਜੇ ਤਾਂ ਬੰਦਾ ਪੁਲਾਂ ਦੇ ਉੱਪਰ ਹੀ ਸਿੱਧਾ ਏਅਰਪੋਰਟ ਚਲਾ ਜਾਊਗਾ। ਆਪਾਂ ਐਂਟਰ ਹੋ ਗਏ, ਇੱਥੇ ਪੂਰੀ ਸਿਕਿਉਰਿਟੀ ਆ ਪੁਲਿਸ ਦੀ। ਆਹ ਬੁੱਤ ਬਣਿਆ ਹੋਇਆ ਭਗਤ ਸਿੰਘ ਦਾ। ਆਹ ਬੁੱਤ ਆ ਗਿਆ ਤੇ ਅੱਜ ਪੁਲਿਸ ਜੀ ਹੈ ਨਹੀਂ, ਨਹੀਂ ਪੁਲਿਸ ਬਹੁਤ ਖੜੀ ਹੁੰਦੀ ਹੈ। ਤੇ ਲੋਕੇਸ਼ਨ ਬੜੀ ਘੈਂਟ ਚੀਜ਼ ਆ ਬਈ ਭਰਾਵੋ। ਦੇਖੋ ਤੁਸੀਂ ਸਾਈਡਾਂ ਦੇ ਕਿੰਨੇ ਦਰਖਤ ਲੱਗੇ ਹੋਏ ਨੇ। ਹਜੇ ਤਾਂ ਦਰਖਤ ਛੋਟੇ ਨੇ, ਜਦੋਂ ਵੱਡੇ ਹੋਏ ਫਿਰ ਉਦੋਂ ਘੈਂਟ ਪੂਰਾ ਸ਼ਾਨਦਾਰ ਬਣ ਜੂਗਾ ਇਹ। ਇੱਥੋਂ ਹੁਣ ਆਪਾਂ ਇਹਦੀ ਐਂਟਰੀ ਕਰਾਵਾਂਗੇ। ਇੱਥੇ ਆਪਾਂ ਪਾਰਕਿੰਗ ਦੀ ਸਲਿੱਪ ਨਿਕਲੂਗੀ, ਉਹ ਆਪਾਂ ਨੂੰ ਲੈਣੀ ਪਊਗੀ। ਪਾਰਕਿੰਗ ਦੀ ਸਲਿੱਪ ਮਿਲੂਗੀ, ਮਸ਼ੀਨ ਲੱਗੀ ਹੋਈ ਆ, ਕੋਈ ਬੰਦਾ ਨਹੀਂ ਬੈਠਾ ਇਹਦੇ ਵਿੱਚ। ਆਪਾਂ ਨੂੰ ਡਰਾਈਵਰ ਨੂੰ ਆਪ ਕੱਢਣੀ ਪੈਂਦੀ ਹੈ ਸਲਿੱਪ ਇਹਦੀ। ਤੁਸੀਂ ਦੇਖੋ, ਇੱਥੋਂ 10 ਮਿੰਟ ਆਪਣੇ ਸਟਾਰਟ ਹੋ ਜਾਣਗੇ, 10 ਮਿੰਟਾਂ ਵਾਸਤੇ ਫ੍ਰੀ ਆ। ਉਸ ਤੋਂ ਬਾਅਦ ਇਹਦੇ 70 ਰੁਪਏ, 70 ਰੁਪਏ ਦੀ ਚਾਰਜ ਲੱਗੂਗਾ। ਉਸ ਤੋਂ ਬਾਅਦ 10 ਮਿੰਟਾਂ ਤੋਂ ਬਾਅਦ 70 ਰੁਪਏ, ਉਸ ਤੋਂ ਬਾਅਦ ਫਿਰ ਇਹ 2 ਘੰਟਿਆਂ ਦਾ 150 ਰੁਪਈਆ, ਐਵੇਂ ਐਵੇਂ ਵੱਧਦਾ ਜਾਊਗਾ। ਆਪਾਂ ਪਹੁੰਚਣ ਵਾਲੇ ਆ ਜੀ ਟਰਮੀਨਲ ਤੇ। ਦੋ ਟਰਮੀਨਲ ਨੇ ਉਰੇ, A ਤੇ B।
ਇੱਥੇ ਗੱਡੀਆਂ ਰੁਕਦੀਆਂ ਨੇਗੀਆਂ ਤੇ ਇੱਥੋਂ ਰਾਤ ਲੈ ਕੇ ਆਹ ਸੂਟਕੇਸ ਅੰਦਰ ਐਂਟਰ ਕਰਨਗੇ। ਜਿਵੇਂ ਆ ਬਈ ਟੈਚੀ ਆਦਾ ਤਿਆਰ ਕਰੀ ਬੈਠਾ ਜਾਣ ਨੂੰ, ਅੰਦਰ ਜਾਣ ਨੂੰ। ਆਪਾਂ ਇਹ ਤੋਂ ਲੈਣੇ ਬਾਈ ਤੋਂ ਪੈਸੇ। ਚਲੋ ਜੀ, ਆਪਾਂ ਚੱਲੇ ਪਤੇ ਅੱਗੇ। ਆ ਝੰਡਾ ਤਿਰੰਗਾ। ਆ ਦੂਸਰਾ ਬੀ ਟਰਮੀਨਲ ਆ ਗਿਆ। ਆ 2 ਨੰਬਰ ਆ ਗਿਆ ਟਰਮੀਨਲ। ਥੱਲੇ ਗੱਡੀ। ਇਹ ਹੈ ਇੰਟਰਨੈਸ਼ਨਲ ਏਅਰਪੋਰਟ ਭਗਤ ਸਿੰਘ, ਸ਼ਹੀਦ ਭਗਤ ਸਿੰਘ ਦੇ ਨਾਮ ਦੇ ਉੱਪਰ ਰੱਖਿਆ ਹੋਇਆ ਨਾਮ ਦਾ। ਆਹ ਚੀਜ਼ ਬੜੀ ਖਤਰਨਾਕ ਆ ਬਾਈ। ਇੱਥੇ ਪਰਚੀ 10 ਮਿੰਟਾਂ ਵਾਸਤੇ ਫ੍ਰੀ ਆ। 10 ਮਿੰਟਾਂ ਦੇ ਵਿੱਚ ਵਾਪਸ ਆ ਗਏ, ਤੁਹਾਡੀ ਕੋਈ ਪਰਚੀ ਨਹੀਂ। ਜੇ 10 ਮਿੰਟ ਤੋਂ ਜ਼ਿਆਦਾ ਲੱਗ ਗਏ ਤਾਂ ਤੁਹਾਡੀ ਪਰਚੀ ਆ। ਆਹ ਪਾਰਕਿੰਗ ਆ, ਜੇ ਗੱਡੀ ਤੁਸੀਂ ਖੜਾਉਣੀ ਆ ਕੁਛ ਵੱਧ ਟਾਈਮ। ਲਓ ਜੀ ਉਸਤਾਦ ਜੀ, ਓਕੇ। ਜੇ ਉਰੇ ਵੱਧ ਟਾਈਮ ਹੁੰਦਾ ਤਾਂ ਇਹ ਪੈਸੇ ਕੱਟਦਾ ਆਪਾਂ ਤੋਂ। ਸਿਕਿਉਰਿਟੀ ਪਰਪਸ ਪੂਰਾ ਇੱਥੇ ਇਹਨਾਂ ਦਾ। ਉਹ ਤਾਂ ਹੋਣੀ ਏਅਰਪੋਰਟ ਕਰਕੇ। ਦੇਖੋ ਤੁਸੀਂ ਕਿੰਨੀ ਘੈਂਟ ਲੋਕੇਸ਼ਨ ਆ। ਹੁਣ ਪ੍ਰੋਪਰ ਦਿਸ ਰਿਹਾ ਵਧੀਆ। ਆਹ ਗੱਡੀਆਂ ਖੜੀਆਂ ਨੇ ਸਾਰੀਆਂ, ਵੇਟ ਕਰਦੇ ਨੇ ਲੋਕ ਖੜ੍ਹ ਕੇ। ਆਪਾਂ ਬਾਹਰ ਜਾ ਰਹੇ ਹਾਂ। ਬਾਹਰ ਆ ਗਏ ਆਪਾਂ।